ਸਮਾਣਾ ਪਟਿਆਲਾ ਸੜਕ ਤੇ ਦਰਖਤ ਡਿੱਗਣ ਨਾਲ ਮੋਟਰਸਾਈਕਲ ਸਵਾਰ ਜਿਹੜੇ ਜਾ ਰਹੇ ਸੀ, ਉਹਨਾਂ ਤੇ ਦਰਖਤ ਡਿੱਗਿਆ, ਜਿਸ ਦੇ ਵਿੱਚ ਦੋ ਔਰਤਾਂ ਸਮੇਤ ਤਿੰਨ ਲੋਕ ਜ਼ਖਮੀ ਹੋਏ ਹੈ। ਰਵੀ ਕੁਮਾਰ ਨਾਮ ਕੇ ਵਿਅਕਤੀ ਨੂੰ ਸਮਾਣਾ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਸਿਰ ਮੇਂ ਗੰਭੀਰ ਸੱਟ ਹੋਣ ਕਰਕੇ ਰੈਫਰ ਕੀਤਾ ਗਿਆ। ਔਰ ਜਿਹੜੀ ਦੋ ਔਰਤਾਂ ਸੀ, ਉਹ ਪਿੰਡ ਪਹਾੜਪੁਰ ਕੀ ਦੱਸੀ ਗਈ ਹੈ, ਜਿਹੜਾ 108 ਐਂਬੂਲੈਂਸ ਰਾਹੀਂ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਪਟਿਆਲਾ ਭਿਜਵਾਇਆ ਹਸਪਤਾਲ ਦੇ ਵਿੱਚ। ਔਰ ਜਦ ਅਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਰੇਂਜ ਅਫਸਰ ਸਮਾਣਾ ਜਗਦੀਪ ਸਿੰਘ ਨੇ ਦੱਸਿਆ ਕਿ ਅਸੀਂ ਸਮੇਂ-ਸਮੇਂ ਸੇ ਇਸ ਤਰ੍ਹਾਂ ਦੇ ਦਰਖਤਾਂ ਨੂੰ ਕਟਾਉਂਦੇ ਹਾਂ, ਲੇਕਿਨ ਜੋ ਹਾਦਸਾ ਹੈ ਮੰਦਭਾਗਾ ਹੈ, ਸਾਨੂੰ ਇਸ ਦਾ ਦੁੱਖ ਹੈ ਔਰ ਕੋਈ ਇਸ ਤਰ੍ਹਾਂ ਦੇ ਦਰਖਤ ਹੋਣਗੇ, ਉਸੇ ਅਸੀਂ ਹਟਵਾ ਦਾਂਗੇ, ਲੇਕਿਨ ਇਸ ਸਮੇਂ ਸਿਰ ਪਹਿਲੇ ਹਟਾਏ ਜਾਣੇ ਚਾਹੀਦੇ ਹੈ ਤਾਂ ਕਿ ਕਿਸੇ ਕੀ ਜ਼ਿੰਦਗੀ ਨੂੰ ਇਸ ਤਰ੍ਹਾਂ ਖਤਰਾ ਨਾ ਬਣੇ।
ਸਰ, ਸਾਨੂੰ ਇਤਲਾਹ ਮਿਲੀ ਸੀਗੀ ਕਿ ਦਰਖਤ ਗਿਰਿਆ ਪਿਆ ਸੀ। ਬਸ 2-3 ਮਿੰਟ ਦੇ ਅੰਦਰ ਅੰਦਰ ਪਹੁੰਚ ਗਏ ਸੀ।
ਜਿਸ ਟਾਈਮ ਪਹੁੰਚੇ, ਉਸ ਟਾਈਮ ਕਿਆ ਦੇਖਿਆ ਦਰਖਤ?
ਸਰ, ਕਾਫੀ ਰਸ਼ ਸੀਗਾ, ਦਰਖਤ ਗਿਰਿਆ ਤੇ ਇੰਜਰ ਹੋਏ ਪਏ ਸੀਗੇ।
ਆਪਣੇ ਟੋਲ ਲਵੇ ਦੀ ਘਟਨਾ?
ਹਾਂਜੀ, ਟੋਲ ਟੈਕਸ ਦੇ ਬਿਲਕੁਲ ਥੋੜੇ ਨੇੜੇ ਸੀਗਾ ਸਰ।
ਕੌਣ?
ਸਰ, ਇੱਕ ਲੜਕਾ ਹੋਇਆ, ਉਹਨੂੰ ਇੱਥੇ ਮਤਲਬ ਹਸਪੀਟਲ ਆਏ, ਜਿਹੜੀ ਲੇਡੀ ਹੈ ਉਹਨੂੰ ਰੈਫਰ ਕਰਤਾ ਰਜਿੰਦਰਾ।
ਉਹਦੀ ਕੰਡੀਸ਼ਨ ਕਿਵੇਂ ਲੇਡੀਜ਼ ਦੀ?
ਸਰ, ਕਾਫੀ ਇੰਜਰ ਨੇ ਉਹ।
108 ਰਾਹੀਂ ਭੇਜੀ ਹੈ ਫਿਰ ਉਹ?
ਹਾਂਜੀ ਸਰ, ਐਂਬੂਲੈਂਸ।
ਦੇਖੋ, ਅਸੀਂ ਸਮੇਂ-ਸਮੇਂ 'ਤੇ ਕੋਈ ਜਿਹੜੇ ਐਮਰਜੈਂਸੀ ਦਰਖਤ ਇੱਧਰ ਜ਼ਿਆਦਾ ਝੁਕਾਅ ਕਰਦੇ ਨੇ ਜਾਂ ਟੇਢੇ ਨੇ ਜਾਂ ਕੁਛ ਆ, ਪਹਿਲਾਂ ਅਸੀਂ ਲਿਸਟਾਂ ਵੀ ਬਣਵਾਈਆਂ ਹੋਈਆਂ ਨੇ, ਉਹਨਾਂ ਦੇ ਦਿੱਤੀਆਂ ਨੇ ਬਣਾ ਕੇ। ਐਮਰਜੈਂਸੀ ਜਿਹੜੇ ਰੋਡ ਦੇ ਉੱਤੇ ਉਹ ਹੋ ਰਹੇ ਨੇ ਵੀ ਇਹ ਕੱਟਣ ਯੋਗ ਨੇ, ਕੋਈ ਹਾਦਸਾ ਹੋ ਸਕਦਾ। ਅਤੇ ਬਾਕੀ ਇਸ ਰੋਡ ਦੇ ਉੱਤੇ ਜਿਵੇਂ ਪਹਿਲਾਂ ਹਨੇਰੀ ਨਾਲ ਟਾਹਣੇ ਵਗੈਰਾ ਲਮਕ ਰਹੇ ਸੀਗੇ ਜਾਂ ਕੋਈ ਕੁਛ ਆ, ਉਹ ਵੀ ਅਸੀਂ ਦੂਰ ਕਰਾਏ ਨੇ ਸਾਰੇ। ਅਤੇ ਇਹ ਜੋ ਅੱਜ ਹਾਦਸਾ ਹੋਇਆ, ਇਹ ਅਚਨਚੇਤ ਮਤਲਬ ਖੇਤਾਂ ਵੱਲ ਖੜ੍ਹੀ ਡੇਕ ਸੀਗੀ, ਜੋ ਇੱਕ ਹਰਾ ਦਰਖਤ ਮਤਲਬ ਟਾਹਣਾ ਤੋਂ ਟੁੱਟਿਆ ਅਚਨਚੇਤ, ਜਿਹੜਾ ਇਹ ਹਾਦਸਾ ਹੋਇਆ। ਦੇਖੋ, ਹੋਇਆ ਬਹੁਤ ਮੰਦਭਾਗਾ, ਪਰ ਇੱਕ ਹਰੇ ਦਰਖਤ ਦੇ ਉੱਤੋਂ ਅਚਨਚੇਤ ਟਾਹਣਾ, ਕੋਈ ਹਨੇਰੀ ਨਹੀਂ, ਕੋਈ ਕੁਛ ਨਹੀਂ, ਟੁੱਟ ਜਾਣਾ ਅਤੇ ਬਹੁਤ ਮਾੜਾ ਹੋਇਆ, ਇਹ ਠੀਕ ਨਹੀਂ ਹੋਇਆ। ਬਾਕੀ ਹਾਂਜੀ, ਇਹਦੇ 'ਚ ਦੇਖੋ, ਪਹਿਲਾਂ ਤਾਂ ਆਪਣੇ ਟੂਲ ਬੈਰੀਅਲ ਹੁੰਦਾ ਸੀਗਾ, ਉਹਨਾਂ ਦਾ ਸਟਾਫ ਸੀਗਾ ਜੋ ਇਹ ਮੌਕੇ ਮੌਕੇ 'ਤੇ ਆਪਦਾ ਸਾਫ਼ ਕਰ ਦਿੰਦੇ ਸੀਗੇ, ਅਤੇ ਉਹ ਹੁਣ ਜਿਹੜਾ ਉੱਥੇ ਨਾ ਤਾਂ ਕੋਈ ਸਟਾਫ ਆ ਇਹਦੇ 'ਤੇ।
ਜਗਦੀਪ ਜੀ।
ਜੇ ਹੁਣ ਮਤਲਬ PWD ਦਾ ਰੋਡ ਆ, ਦੇਖੋ, ਉਹਨਾਂ ਨੂੰ ਆਪਦਾ ਸਟਾਫ ਇੱਥੇ ਲਾ ਕੇ ਇਹ ਚੀਜ਼ਾਂ ਦੂਰ ਕਰਾਉਣੀਆਂ ਚਾਹੀਦੀਆਂ ਨੇ। ਸਾਡੇ ਵੱਲੋਂ ਇਹਦੇ 'ਚ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਹੈਗੀ। ਦੇਖੋ, ਉਹਨੂੰ ਜੋ ਵੀ ਹੈ ਘਾਹ ਅੱਗੇ ਵੱਧਦਾ, ਬਰਸਾਤਾਂ ਦਾ ਸਮਾਂ, ਇਹ ਵੱਧਦਾ ਘਾਹ ਫੂਸ ਝਾੜੀਆਂ, ਅਤੇ ਇਹਨਾਂ ਨੂੰ ਦੇਖੋ ਇੱਥੇ ਰੋਡ ਦੇ ਉੱਤੇ ਕੋਈ ਸਟਾਫ ਨਹੀਂ ਹੈਗਾ ਲੱਗਦਾ ਵੀ ਜਿਹਦੀ ਇਹਦੀ ਉਹ ਕੀਤੀ ਜਾਵੇ ਉਹ ਕਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.